ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸਿੰਦੂਰ, operation sindoor ਦੇ ਨਾਂ ਤੇ ਵੋਟ ਮੰਗ ਰਹੀ ਹੈ।
ਅੱਛਾ ਜੀ, ਕੀ ਕਰੀਏ ਫਿਰ?
ਕੀ ਲੱਗਦਾ?
ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ। ਨਹੀਂ, ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ? ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸਿੰਦੂਰ, operation sindoor ਦੇ ਨਾਂ ਤੇ ਵੋਟ ਮੰਗ ਰਹੀ ਹੈ।
ਅੱਛਾ ਜੀ, ਕੀ ਕਰੀਏ ਫਿਰ?
ਕੀ ਲੱਗਦਾ?
ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ। ਨਹੀਂ, ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ? ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸਿੰਦੂਰ, operation sindoor ਦੇ ਨਾਂ ਤੇ ਵੋਟ ਮੰਗ ਰਹੀ ਹੈ।
ਅੱਛਾ ਜੀ, ਕੀ ਕਰੀਏ ਫਿਰ?
ਕੀ ਲੱਗਦਾ?
ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ। ਨਹੀਂ, ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ? ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸਿੰਦੂਰ, operation sindoor ਦੇ ਨਾਂ ਤੇ ਵੋਟ ਮੰਗ ਰਹੀ ਹੈ।
ਅੱਛਾ ਜੀ, ਕੀ ਕਰੀਏ ਫਿਰ?
ਕੀ ਲੱਗਦਾ?
ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ। ਨਹੀਂ, ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ? ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸਿੰਦੂਰ, operation sindoor ਦੇ ਨਾਂ ਤੇ ਵੋਟ ਮੰਗ ਰਹੀ ਹੈ।
ਅੱਛਾ ਜੀ, ਕੀ ਕਰੀਏ ਫਿਰ?
ਕੀ ਲੱਗਦਾ?
ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ। ਨਹੀਂ, ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ? ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸਿੰਦੂਰ, operation sindoor ਦੇ ਨਾਂ ਤੇ ਵੋਟ ਮੰਗ ਰਹੀ ਹੈ।
ਅੱਛਾ ਜੀ, ਕੀ ਕਰੀਏ ਫਿਰ?
ਕੀ ਲੱਗਦਾ?
ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ। ਨਹੀਂ, ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ? ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।